ਏਸ਼ੀਆ ਦੀ ਸਭ ਤੋਂ ਵੱਡੀ ਗਾਜਰ ਮੰਡੀ ਦੇ ਵਿੱਚ ਇਸ ਵਕਤ ਖੜੇ ਆ, ਰਾਜਸਥਾਨ ਦੇ ਵਿੱਚ ਸ਼੍ਰੀ ਗੰਗਾਨਗਰ ਖੜੇ ਹੈਗੇ ਤੇ ਪਿੰਡ ਹੈ ਇੱਥੇ ਸਾਧੂ ਵਾਲੀ। ਤੇ ਇਹ ਦੱਸ ਦਈਏ ਕਿ ਬਹੁਤ ਵੱਡੀ ਮੰਡੀ ਹੈਗੀ ਇੱਥੇ ਰਾਜਸਥਾਨ ਦੇ ਵਿੱਚ, ਗੰਗਾਨਗਰ ਦੇ ਆਸ-ਪਾਸ ਦੇ ਇਲਾਕੇ ਤੋਂ ਸਾਰੇ ਤੋਂ ਗਾਜਰ ਆਉਂਦੀ ਹੈ ਤੇ ਆਲ ਇੰਡੀਆ ਦੇ ਵਿੱਚ ਇਹ ਗਾਜਰ ਜਾਂਦੀ ਹੈ। ਜਿਹੜੀ ਮੰਡੀ ਚਲਾਈ ਜਾਂਦੀ ਹੈ, ਇਹ ਸਿਰਫ ਕਿਸਾਨਾਂ ਦੁਆਰਾ ਚਲਾਈ ਜਾਂਦੀ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ, ਜ਼ਮੀਂਦਾਰ ਇੱਥੇ ਨਾਲ ਨੇ ਆਪਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਅਮਰ ਸਿੰਘ ਬਿਸ਼ਨੋਈ ਤੇ ਪਿੰਡ ਮੇਰਾ ਸਾਧੂਵਾਲੀ ਹੈ।
ਜੀ।
ਤੇ ਆਪਾਂ ਗਾਜਰ ਦੀ ਖੇਤੀ ਕਰਦੇ ਆਂ। ਮੈਂ ਤੀਜੀ ਪੀੜ੍ਹੀ 'ਚ ਆ ਗਿਆ।
ਅੱਛਾ ਜੀ।
ਸਾਡੇ ਦਾਦਾ ਜੀ ਵੀ ਇਹ ਖੇਤੀ ਕਰਦੇ ਸੀ, ਸਾਡੇ ਪਿਤਾ ਜੀ ਵੀ, ਹੁਣ ਅਸੀਂ ਵੀ ਆ ਖੇਤੀ ਕਰਦੇ ਹਾਂ।
ਠੀਕ ਹੈ ਜੀ।
ਤੇ ਪਹਿਲਾਂ ਏਰੀਆ ਘੱਟ ਹੁੰਦਾ ਸੀ, ਸਿਰਫ ਸਾਧੂਵਾਲੀ ਦੇ ਕਿਸਾਨ ਜਿਹੜੇ ਸੀ ਉਹ ਹੀ ਲਾਉਂਦੇ ਸੀ ਇਹਨੂੰ।
ਹਾਂਜੀ।
ਤੇ ਹੌਲੀ ਹੌਲੀ ਵੱਧਦਾ ਗਿਆ, ਵੱਧਦਾ ਗਿਆ। ਹੁਣ ਜਿਹੜਾ ਗੰਗਾ ਨਗਰ ਦੇ 100 ਕਿਲੋਮੀਟਰ ਦਾ ਏਰੀਆ ਹੈ, ਉਹ ਗਾਜਰ ਬੀਜਦਾ ਹੈ ਤੇ ਆਪਣੀ ਗਾਜਰ ਧੁਆਉਣ ਵਾਸਤੇ ਤੇ ਵੇਚਣ ਵਾਸਤੇ ਸਾਡੀ ਮੰਡੀ ਇੱਥੇ ਸਾਧੂਵਾਲੀ ਆਉਂਦੇ ਆ ਲੋਕ।
ਹਾਂਜੀ, ਮਤਲਬ ਜਿਹੜੀ ਇਹਦੀ ਧੁਆਈ ਧੂਈ ਆ ਸਾਰੀ, ਉਹ ਇੱਥੇ ਹੁੰਦੀ ਹੈ?
ਇੱਥੇ ਹੀ ਹੁੰਦੀ ਹੈ।
ਠੀਕ ਹੈ, ਤੇ ਇਹ ਮੰਡੀ ਸਿਰਫ ਕਿਸਾਨਾਂ ਦੁਆਰਾ ਮਿਲ ਜੁਲ ਕੇ ਚਲਾ?
ਬਿਲਕੁਲ, ਇਹ ਇਹਦੀ ਖਾਸੀਅਤ ਹੈ। ਕਿਤੇ ਵੀ ਮੰਡੀਆਂ ਲੱਗਦੀ ਹੈ, ਕਰਦੀ ਹੈ, ਉੱਥੇ ਸਰਕਾਰ ਦਾ ਇੰਟਰਫੇਅਰ ਵੀ ਹੁੰਦਾ ਹੈ, ਦੂਜਾ ਵਿਚੋਲੀਏ ਵੀ ਵਿੱਚ ਆਉਂਦੇ, ਆੜ੍ਹਤੀਏ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹਨੇ ਕੋਈ ਭਾਅ ਕਰਨਾ ਹੈ ਤੇ ਵਪਾਰੀ ਨੂੰ ਕਿਸੇ ਭਾਅ ਦੇ ਦੇਣਾ ਹੈ।
ਠੀਕ ਹੈ ਜੀ।
ਵੀ ਜ਼ਿਮੀਂਦਾਰ ਤੋਂ ਕਿਸੇ ਭਾਅ ਲੈਂਦੇ ਆ, ਵਪਾਰੀ ਨੂੰ ਕਿਸੇ ਭਾਅ ਦਿੰਦੇ ਆ। ਕਈ ਕੁਰਤੇ 'ਚ ਹੱਥ ਪਾ ਕੇ ਸੌਦਾ ਕਰਦੇ ਆ, ਜੱਟ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਇਆ ਸਾਡੇ ਨਾਲ। ਤੇ ਇੱਥੇ ਆ ਨਹੀਂ ਜੀ, ਖੁੱਲ੍ਹੀ ਢੇਰੀ ਕਰਕੇ ਬੋਲੀ ਕਰਦੇ ਆ, ਚਾਰ ਚੁਫੇਰੇ ਵਪਾਰੀ ਖੜ੍ਹੇ ਹੁੰਦੇ ਆ। ਸਾਡਾ ਇੱਥੋਂ ਬੰਦਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਮੁੰਡੇ, ਉਹ ਬੋਲੀ ਲਾਉਂਦੇ ਆ, ਜਿਹਦੀ ਵੱਧ ਬੋਲੀ ਹੋਊਗੀ ਉਹਨੂੰ ਅਸੀਂ 1, 2, 3 ਕਰਕੇ ਸੌਦਾ ਦੇ ਦਿੰਦੇ ਆ।
ਠੀਕ ਹੈ।
ਇਹ ਪ੍ਰੋਸੈਸ ਹੁੰਦਾ ਸਾਡਾ।
ਇਹਦਾ ਹੁਣ ਜਿਵੇਂ ਰੇਟ ਰੂਟ ਕੀ ਘੱਟ ਵੱਧ, ਕੀ ਰੇਟ ਕਿੱਥੋਂ ਕੁ ਤੱਕ ਜਾ ਵੜਦਾ ਹੈਗਾ ਆਪਾਂ ਕਹੀਏ?
ਇਹ ਜਿਹੜਾ ਕਿਸੇ ਵੀ ਚੀਜ਼ ਦਾ ਮੰਗ ਤੇ ਪੂਰਤੀ ਤੇ ਨਿਰਭਰ ਕਰਦਾ ਰੇਟ ਤਾਂ।
ਜੀ।
ਤੇ ਮਾਰਕੀਟ ਦੇ ਵਿੱਚ ਜਿੰਨਾ ਹੁਣ ਆ ਰਿਹਾ ਹੈ ਕਿਸਾਨ ਦਾ ਉਤਪਾਦ ਜਿਵੇਂ ਗਾਜਰ ਦਾ, ਉਸ ਹਿਸਾਬ ਨਾਲ ਹੁਣ ਰੇਟ ਠੀਕ ਹੈ।
ਠੀਕ ਹੈ।
ਆ ਰਿਹਾ ਕਾਫੀ ਹੈ। ਹੁਣ ਰੇਟ ਜਿਹੜਾ ਹੈਗਾ ਆਪਾਂ 6-7 ਰੁਪਏ ਕਿਲੋ ਤੋਂ ਲੈ ਕੇ 17-18 ਰੁਪਏ ਕਿਲੋ ਤੱਕ ਵਿਕ ਰਹੀ ਹੈ। ਵਧੀਆ ਕੁਆਲਿਟੀ ਦੀ ਜਿਹੜੀ ਗਾਜਰ ਹੈ, ਉਹ 12 ਤੋਂ ਲੈ ਕੇ 18 ਰੁਪਏ ਕਿਲੋ ਤੱਕ ਵਿਕ ਰਹੀ ਹੈ। ਹਲਕੀ ਕੁਆਲਿਟੀ ਹੈ, ਉਹ ਮੰਨ ਕੇ ਚਲੋ ਤੁਸੀਂ 5, 6, 7 ਰੁਪਏ ਕਿਲੋ ਤੱਕ ਵਿਕ ਰਹੀ ਹੈ।
ਇਹਦਾ ਜੀ ਆਪਾਂ ਕਹਿ ਲਈਏ ਕਿੱਲੇ ਦੇ ਵਿੱਚੋਂ, 8 ਕਨਾਲਾਂ ਦੇ ਕਿੱਲੇ ਦੇ ਵਿੱਚੋਂ ਕਿੰਨਾ ਕੁ ਝਾੜ ਹੋ ਜਾਂਦਾ ਜੀ?
8 ਕਨਾਲਾਂ ਦੇ ਕਿੱਲੇ ਦੇ ਵਿੱਚੋਂ ਇੱਥੇ ਸਾਡੇ 5 ਕਨਾਲਾਂ ਦਾ ਵਿੱਘਾ ਹੈ ਸਾਡੇ, ਕਿਉਂਕਿ ਅਸੀਂ ਪੰਜਾਬ ਤੇ ਰਾਜਸਥਾਨ ਦੀ ਬਾਰਡਰ ਤੇ ਬੈਠੇ ਹਾਂ।
ਬਿਲਕੁਲ ਜੀ।
ਬਿਲਕੁਲ ਬਾਰਡਰ ਹੈ। ਨਾਲ ਦੇ ਪਿੰਡ ਜਿਹੜੇ ਲੱਗਦੇ ਅਬੋਹਰ ਇਲਾਕੇ ਦੇ ਪਿੰਡ ਹੈ, ਉੱਥੇ ਤਾਂ 400, 300 ਤੋਂ ਲੈ ਕੇ 400 ਗੱਟੇ ਨਿਕਲ ਜਾਂਦੇ ਕਿੱਲੇ ਦੇ।
ਹਾਂਜੀ।
ਸਾਡੇ ਇੱਥੇ ਮੰਨ ਕੇ ਚਲੋ 150 ਤੋਂ ਲੈ ਕੇ 225 ਗੱਟੇ ਵਿੱਘੇ ਦੇ ਨਿਕਲ ਜਾਂਦੇ 5 ਕਨਾਲਾਂ ਦੇ।
8 ਕਨਾਲਾਂ ਵਾਲੇ ਚੋਂ 300 ਤੋਂ 400 ਗੱਟਾ।
ਹਾਂ, ਬਿਲਕੁਲ।
ਜੇ ਆਪਾਂ ਕਹਿ ਲਈਏ 150, 200 ਗੱਟਾ, 200 ਗੱਟਾ ਹੋ ਗਿਆ।
ਹਾਂ, ਵਧੀਆ ਜਿਹੜੀ ਵਧੀਆ ਲੱਗੀ ਗਾਜਰ ਹੋਵੇ, ਵਧੀਆ ਹੋਵੇ ਤਾਂ ਉਹ, ਤੇ ਬਾਕੀ ਹਲਕੀ ਵਿਰਲੀ ਰਹਿ ਜੇ, ਹੋਰ ਰਹਿ ਜੇ, ਉਹਦਾ ਆਪਾਂ ਕਹਿ ਨਹੀਂ ਸਕਦੇ। ਉਹ 50 ਗੱਟੇ ਵੀ ਨਿਕਲ ਜਾਂਦੇ, 100 ਗੱਟੇ ਵੀ ਨਿਕਲ ਜਾਂਦੇ ਆ। ਉਹ ਵਧੀਆ ਜਿਹੜੀ ਹੈਗਾ।
ਰੁਪਈਆਂ ਵਾਈਜ਼ ਲਾ ਲਈਏ ਤੇ ਜੀ ਕਿੰਨੀ ਕੁ ਇਹ ਫਸਲ ਦੇ ਵਿੱਚੋਂ ਆਮਦਨੀ ਨਿਕਲ ਜਾਂਦੀ ਆ? ਆਪਾਂ ਕਹਿ ਲਈਏ 100 ਕੁਇੰਟਲ ਦੇ ਆਸ-ਪਾਸ ਹੋ ਗਈ ਹੈ ਨਾ ਇਹ?
ਬਿਲਕੁਲ, 100 ਹਾਂ, ਬਿਲਕੁਲ, ਅਗਰ 100 ਕੁਇੰਟਲ ਮੰਨ ਕੇ ਚੱਲੀਏ ਤਾਂ 200 ਗੱਟੇ ਤੇ 500 ਦੇ ਹਿਸਾਬ ਨਾਲ ਵੀ ਲਾਈਏ ਤਾਂ ਵੀ ਚੰਗੇ ਪੈਸੇ ਆ।
ਤੇ ਲੱਖ ਰੁਪਏ ਦੇ ਆਸ-ਪਾਸ ਜਾ ਵੜਦੀ ਹੈ।
ਹੁਣ ਕਿਸਾਨ ਨੂੰ ਜਿਹੜੇ ਐਵਰੇਜ ਹੁਣ ਜਿਹੜਾ ਆ ਰਿਹਾ ਹੈ, ਹੁਣ ਖਰਚਾ ਵਰਚਾ ਸਾਰਾ ਕੱਢ ਕੇ 40 ਤੋਂ 50,000, 55,000, 60,000 ਰੁਪਏ ਬਚਤ ਹੋ ਰਹੀ ਹੈ ਵਿੱਘੇ ਦੀ, ਵਿੱਘੇ ਦੀ।
ਅੱਛਾ, ਠੀਕ ਹੈ।
ਤੇ ਹੁਣ ਜਿਹੜਾ ਇਹ ਗਾਜਰਾਂ ਆ ਰਹੀ ਹੈ, ਇਹਨੂੰ ਪੁੱਟ ਕੇ ਤੇ ਕਿਸਾਨ ਜਿਹੜੀ ਹੈ ਉਹ ਕਣਕ ਦੀ ਫਸਲ ਵੀ ਬੀਜਦਾ ਹੈ।
ਅੱਛਾ, ਕਣਕ ਬੀਜੀ ਜਾਂਦੀ ਹੈ ਜੀ?
ਕਣਕ ਬਿਲਕੁਲ, ਪਛੇਤੀ ਕਣਕ ਉਹ ਬੀਜੀ ਜਾਂਦੀ ਹੈ ਤੇ ਪਿਛਲੇ 2-3 ਸਾਲਾਂ ਤੋਂ ਅਗੇਤੀ ਕਣਕ ਘੱਟ ਹੋ ਰਹੀ ਹੈ ਤੇ ਪਛੇਤੀ ਕਣਕ ਵੱਧ ਹੋ ਰਹੀ ਹੈ।
ਹੁਣ ਜਿਵੇਂ ਆਪਣਾ ਇਹ ਪੱਟੀ ਜਾ ਰਹੀ ਹੈ ਹਨਾ, ਅੱਜ ਤਰੀਕ ਹੋ ਗਈ 25 ਦਸੰਬਰ, ਤਾਂ ਹੁਣ ਇਹ ਤੋਂ ਬਾਅਦ ਹੁਣ ਕਣਕ ਬੀਜਣਗੇ।
25 ਤਰੀਕ। ਬਿਲਕੁਲ, ਹੁਣ ਕਣਕ ਬੀਜੀ ਜਾਂਦੇ ਆ, ਜਿਵੇਂ ਜਿਵੇਂ ਕਿਸਾਨ ਪੁੱਟੀ ਜਾਂਦੇ ਆ, 1 ਤਰੀਕ 2 ਤਰੀਕ ਤੱਕ ਕਣਕ ਬੀਜਣਗੇ, ਜਨਵਰੀ 1-2 ਜਨਵਰੀ ਤੱਕ ਪਛੇਤੀ ਕਣਕ ਬੀਜ ਦਿੰਦੇ ਆ ਲੋਕ।
ਵੀ ਫਿਰ ਤਾਂ ਆਪਾਂ ਕਹਿ ਲਈ ਦੋ ਫਸਲਾਂ ਨਿਕਲ ਜਾਂਦੀਆਂ ਇਹਦੇ ਚ ਹਨਾ।
ਬਿਲਕੁਲ, ਦੋ ਫਸਲਾਂ, ਕਿਉਂਕਿ ਸਾਡੇ ਏਰੀਏ 'ਚ ਨਰਮਾ ਹੁਣੋਂ ਰਹਿ ਗਿਆ।
ਅੱਛਾ,
ਐਤਕੀ ਤਾਂ ਬੁਰਾ ਹਾਲ ਹੋ ਗਿਆ, ਜਿਵੇਂ ਪੰਜਾਬ 'ਚ ਹੋਇਆ ਉਸ ਤਰ੍ਹਾਂ ਸਾਡੇ ਵੀ ਗੁਲਾਬੀ ਸੁੰਡੀ ਪੈ ਗਈ ਤੇ ਨਰਮਾ ਬਿਲਕੁਲ ਹੀ ਨਹੀਂ ਹੋਇਆ ਕਿਸਾਨ ਦੇ। ਤੇ ਨਰਮੇ ਤੋਂ ਬਹੁਤ ਵਧੀਆ, ਨਰਮੇ 'ਚ ਆਪਾਂ 15-20 ਸਪਰੇਅ ਕਰ ਲੈਂਦਾ ਜੱਟ ਤੇ ਯੂਰੀਆ, ਡੀਏਪੀ, ਪਤਾ ਨਹੀਂ ਦੁਨੀਆ ਭਰ ਦਾ ਖਰਚਾ ਹੈ।
ਵੀ ਨਰਮੇ ਦੀ ਬਜਾਏ ਤਾਂ ਫਿਰ ਇਹ ਵਧੀਆ ਫਸਲ ਹੈ ਗਾਜਰ ਆਪਾਂ ਕਹਿ। ਹੂੰ
ਤੇ ਇਹ ਜਿਹੜੀ ਫਸਲ ਹੈ ਇਹਦੇ 'ਚ ਵਿੱਘੇ ਦਾ 3 ਕਿਲੋ ਬੀਜ ਹੈ, ਕਿੱਲੇ ਦਾ 5 ਕਿਲੋ।
ਅੱਛਾ ਜੀ, ਬਸ
500 ਰੁਪਏ ਕਿਲੋ ਬੀਜ ਜਿਹੜਾ ਹੈਗਾ ਉਹ ਵਧੀਆ ਮਿਲ ਜਾਂਦਾ ਹੈ ਤੇ ਬੀਜ ਵੀ ਲੋਕਲ ਹੈ, ਕੋਈ ਹਾਈਬ੍ਰਿਡ ਕੰਪਨੀਆਂ ਦਾ ਨਹੀਂ ਗਾ, ਦੇਸੀ ਬੀਜ ਆਪਣਾ।
ਠੀਕ ਹੈ। ਅੱਛਾ, ਲੋ ਦੇਸੀ ਵੀ ਆਪਣਾ ਸਹੀ ਆ।
ਬਾਕੀ ਜਿਹੜੀ ਕੰਪਨੀ ਆ ਉਹ ਕਿਸਾਨ ਤੋਂ ਹੀ ਲੈ ਕੇ ਪੈਕਿੰਗ ਕਰਕੇ ਆਪਦਾ ਮਾਰਕਾ ਲਾ ਦਿੰਦੀ ਹੈ, ਬਾਕੀ ਹੈ ਇਹ ਦੇਸੀ ਬੀਜ ਤੇ ਵਧੀਆ ਕਿਸਾਨ ਨੂੰ ਕਮਾਈ ਹੁੰਦੀ ਹੈ ਤੇ ਆਰਗੇਨਿਕ ਹੈ।
ਤੇ ਇਹ ਜਿਹੜੀ ਗਾਜਰ ਹੈ ਜੀ, ਇੱਥੇ ਤੁਹਾਡੇ ਏਰੀਏ ਦੇ ਵਿੱਚ ਹੋਣ ਦਾ ਕਾਰਨ ਕੀ ਹੈ ਵੀ ਮਿੱਟੀ ਇਹਨੂੰ ਚਾਹੀ ਨਰਮ ਮਿੱਟੀ ਚਾਹੀਦੀ ਹੈ?
ਬਿਲਕੁਲ, ਇਹ ਨਰਮ ਮਿੱਟੀ ਆਪਾਂ ਕਹਿ ਲਈਏ ਜੇ ਬਰਾਨੀ ਜੀ ਮਿੱਟੀ ਹੈ, ਉਹਦੇ 'ਚ ਵੀ ਹੋ ਜਾਂਦੀ ਹੈ।
ਹੂੰ ਅੱਛਾ।
ਤੇ ਇਸ ਕਰਕੇ ਇੱਥੇ ਜਿਹੜਾ ਸਾਡਾ ਏਰੀਆ, ਇੱਥੇ ਪੋਟਾਸ ਦੀ ਮਾਤਰਾ ਉਹ ਨੈਚੁਰਲੀ ਕੁਦਰਤੀ ਤੌਰ ਤੇ ਜ਼ਿਆਦਾ ਹੋਣ ਕਰਕੇ ਇਹਦਾ ਰੰਗ ਤੇ ਇਹਦਾ ਮਿਠਾਸ ਉਹਦੇ ਕਰਕੇ ਪੋਟਾਸ ਕਰਕੇ ਆਉਂਦਾ ਹੈ ਤੇ ਤਾਂ ਹੀ ਇਹ ਗਾਜਰ ਜਿਹੜੀ ਹੈ ਇੰਡੀਆ ਦੇ ਹਰ ਕੋਨੇ ਤੇ ਫੇਮਸ ਹੈ।
ਹੂੰ ਇਹ ਆਲ ਇੰਡੀਆ ਦੇ ਵਿੱਚ ਜਾਂਦੀ ਹੈ ਜੀ ਗਾਜਰ ਇਹ?
ਬਿਲਕੁਲ, ਆਲ ਇੰਡੀਆ 'ਚ ਜਾਂਦੀ ਹੈ। ਮੈਂ ਤੁਹਾਨੂੰ ਦੱਸਦਾ ਵੀ ਪੰਜਾਬ, ਹਰਿਆਣਾ, ਚੰਡੀਗੜ੍ਹ, ਉੱਤੇ ਜੰਮੂ ਕਸ਼ਮੀਰ, ਉਧਰ ਦਿੱਲੀ ਤੇ ਉਸ ਤੋਂ ਜ਼ਿਆਦਾ ਡਿਮਾਂਡ ਪਿਛਲੇ 5-4 ਸਾਲਾਂ ਤੋਂ ਜਿਹੜੇ ਈਸਟ ਦੇ ਪੂਰਬ ਦੇ ਜਿਹੜੇ ਰਾਜ ਆਪਣੇ, ਹਾਂ, ਉੱਤਰ ਪੂਰਬ ਦੇ ਜਿਹੜੇ ਹੈਗੇ ਬੰਗਾਲ, ਬਿਹਾਰ ਤੇ ਉੜੀਸਾ, ਉੱਥੇ ਇੰਨੀ ਬਹੁਤ ਜ਼ਿਆਦਾ ਡਿਮਾਂਡ ਹੈ, ਬਹੁਤ ਹੀ ਜ਼ਿਆਦਾ ਡਿਮਾਂਡ ਹੈ ਇਹਦੀ।
ਹੂੰ ਹਾਂਜੀ, ਉੱਤਰ ਪੂਰਬ ਵਾਲੇ। ਹਾਂਜੀ, ਵੀ ਆਪਾਂ ਇਹ ਕਹਿ ਲਈਏ ਵੀ ਆਲ ਇੰਡੀਆ ਦੇ ਵਿੱਚ ਇੱਥੋਂ ਜਾਂਦੀ, ਵੀ ਸਾਰੇ ਦੇਸ਼ 'ਚ ਇਹਦੇ ਵਰਗੀ ਗਾਜਰ ਨਹੀਂ ਹੁੰਦੀ।
ਮਿਠਾਸ ਨਹੀਂ ਹੁੰਦਾ ਗਾਜਰ ਦਾ, ਬਹੁਤ ਏਰੀਏ 'ਚ ਹੁੰਦੀ ਹੈ, ਭਾਰਤ ਦੇ ਕੋਨੇ-ਕੋਨੇ 'ਚ ਗਾਜਰ ਹੁੰਦੀ ਹੈ, ਪਰ ਜਿਹੜੀ ਜੂਸ ਦੀ ਮਾਤਰਾ ਤੇ ਮਿਠਾਸ ਜਿਹੜਾ ਤੇ ਰੰਗ ਇਹਦਾ, ਇਹ ਜੀ ਕਿਤੇ ਨਹੀਂ ਹੁੰਦੀ, ਕਿਤੇ ਨਹੀਂ ਹੁੰਦੀ।
ਅੱਛਾ। ਹੂੰ ਕਿਤੇ ਨਹੀਂ ਹੁੰਦੀ। ਤੇ ਜ਼ਿਮੀਂਦਾਰ ਮਤਲਬ ਇਹ ਗਾਜਰ ਬੀਜ ਕੇ ਕੁੱਲ ਮਿਲਾ ਕੇ ਫਾਇਦੇ ਦੇ ਵਿੱਚ ਹੀ ਹੈ, ਸੌਖਾ ਥੋੜਾ ਕਿਸਾਨ।
ਬਿਲਕੁਲ, ਜਿਹੜੇ ਨਰਮਾ ਬੀਜਦੇ ਆ ਉਹਦੇ ਨਾਲੋਂ ਗਾਜਰ ਵਾਲਾ ਕਿਸਾਨ ਹੈ ਜਿਹੜਾ ਉਹ ਬਹੁਤ ਵਧੀਆ ਫਾਇਦੇ 'ਚ ਹੈ ਜੀ। ਵਧੀਆ ਜੇ ਟਾਈਮਲੀ ਗਾਜਰ ਕਈ ਵਾਰੀ ਖਰਾਬ ਵੀ ਹੋ ਜਾਂਦੀ ਹੈ, ਉਹ ਵੱਖਰੀ ਗੱਲ ਹੈ, ਫਸਲ ਦਾ ਕੋਈ ਪਤਾ ਨਹੀਂ ਲੱਗਦਾ, ਕੁਦਰਤ ਤੇ ਡਿਪੈਂਡ ਕਰਦੀ ਹੈ ਫਸਲ। ਜ਼ਮੀਂਦਾਰਾ ਜਿਹੜਾ ਹੈ ਉਹ ਕੁਦਰਤ ਤੇ ਡਿਪੈਂਡ ਕਰਦਾ ਹੈ, ਮੌਸਮ ਸਹੀ ਮਿਲ ਜੇ, ਚੰਗੀ ਹੋ ਜੇ ਤਾਂ ਵਧੀਆ ਇਹ ਕਮਾਈ ਵਾਲਾ ਸੌਦਾ ਹੈ ਕਿਸਾਨ ਲਈ।
ਹੂੰ ਅੱਛਾ, ਇਹਦੇ ਵਿੱਚ ਜਿਵੇਂ ਹੁਣ ਮੰਨ ਕੇ ਚੱਲੋ ਕਿਸੇ ਨੇ ਕੋਈ ਬੀਜੀ, ਮੰਨ ਲਓ ਜ਼ਿਮੀਂਦਾਰ ਹਨ, ਜਿਵੇਂ ਇੱਧਰ ਵੀ ਟਰਾਲੀ ਭਰੀ ਖੜੀ ਹੋਈ ਹੈ, ਇੱਧਰ ਵੀ ਅਗਲਾ ਟਰਾਲੀ ਭਰ ਕੇ ਇੱਥੇ ਲਿਆ ਆ, ਕਿਸਾਨ ਨੇ ਕੀ ਉਦੋਂ ਮੁੜ ਕੇ ਕਰਨਾ ਜੇ ਉਹਦੇ ਕੋਲ ਕੋਈ ਵੀ ਸਿਸਟਮ ਨਹੀਂ ਹੈਗਾ ਤਾਂ ਉਹ ਕੀ ਕਰਦਾ ਇੱਥੇ?
ਜੀ।
ਆ ਜਿਹੜੇ ਧੋਣ ਵਾਲੀਆਂ ਮਸ਼ੀਨਾਂ ਕਿਸਾਨਾਂ ਦੀਆਂ ਕਿਹਦੀਆਂ?
ਇਹ ਸਭ ਤੋਂ ਵੱਡੀ ਗੱਲ ਹੈ ਜੀ ਵੀ ਕਿਸਾਨ ਬੀਜ ਤਾਂ ਲੈਂਦਾ ਹੈ, ਉਹ ਸੋਚਦਾ ਯਾਰ ਪਤਾ ਨਹੀਂ ਇਹਦੀ ਧਵਾਈ ਕਿਵੇਂ ਕਰਾਵਾਂਗੇ, ਆਪਾਂ 100 ਕਿਲੋਮੀਟਰ ਦੂਰ ਬੀਜ ਲਈ, ਪਤਾ ਨਹੀਂ ਉੱਥੇ ਕੋਈ ਧੋਣ ਵਾਲਾ ਮਿਲੂਗਾ ਜਾਂ ਨਾ ਮਿਲੂਗਾ।
ਹੂੰ
ਉਹਦੇ ਵਾਸਤੇ ਇਹ ਜਿਹੜੀ ਮਸ਼ੀਨਾਂ ਲੱਗੀ ਹੈ ਲੋਕਲ ਇੱਥੇ ਸਾਧੂ ਵਾਲੇ ਪਿੰਡ ਦੇ ਜਿਹੜੇ ਕਿਸਾਨ ਹੈ ਉਹਨਾਂ ਦੀ ਹੈ। ਉਹ ਆਪ ਦੀ ਗਾਜਰ ਤਾਂ ਧੋਂਦੇ ਹੀ ਧੋਂਦੇ ਆ, ਉਹਦੇ ਇਲਾਵਾ ਜਿਹੜਾ ਬਾਹਰੋਂ ਕਿਸਾਨ ਆਉਂਦਾ ਉਹਦੀ ਗਾਜਰ ਵੀ ਠੇਕੇ ਤੇ ਧੋ ਦਿੰਦੇ ਆ।
ਹੂੰ ਠੇਕੇ ਤੇ
ਠੇਕੇ ਤੇ 60 ਰੁਪਏ ਗੱਟੇ ਦੇ ਲੈਂਦੇ ਆ ਜੀ। ਕਿਸਾਨ ਨੂੰ ਕੁਛ ਨਹੀਂ ਕਰਨਾ, ਟਰਾਲੀ ਦੇ ਵਿੱਚ ਗਾਜਰ ਭਰ ਕੇ ਲੈ ਕੇ ਇੱਥੇ ਲਿਆਉਣੀ ਹੈ।
ਹਾਂਜੀ,
ਇੱਥੇ ਜਿਹੜੇ ਠੇਕੇ ਵਾਲੇ ਆ ਉਹ ਸਾਫ਼ ਕਰਕੇ ਬੋਰੀਆਂ 'ਚ ਭਰ ਕੇ ਪੈਕਿੰਗ ਕਰਕੇ ਤੇ ਉਹਨੂੰ ਲੋਡ ਕਰਕੇ ਦੁਬਾਰਾ ਰੀਲੋਡਿੰਗ ਕਰਕੇ ਟਰਾਲੀ ਦੇ ਵਿੱਚ ਦੇ ਦਿੰਦੇ ਆ।
60 ਰੁਪਏ ਗੱਟਾ
ਕਿਸਾਨ ਵਪਾਰੀ ਜਦੋਂ ਖਰੀਦ ਲੈਂਦਾ ਉਹ ਉਹਦੀ ਗੱਡੀ ਕੋਲੇ ਲੈ ਜਾਂਦੇ ਆ, ਉੱਥੇ ਬੈਕ ਲਾਈ ਟਰਾਲੀ ਲੋਡ ਕੀਤੇ ਤੇ ਜ਼ਿਮੀਦਾਰ ਨੂੰ ਵਪਾਰੀ ਜਿਹੜਾ ਪੈਸੇ ਕੈਸ਼ ਕਰਕੇ ਦੇ ਦਿੰਦਾ। ਤੁਹਾਨੂੰ ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ।
ਵੀ ਸਿੱਧਾ ਸਿਸਟਮ ਹੈ ਵੀ ਵਾਹਣ ਚੋਂ ਪੱਟ ਕੇ ਗਾਜਰ ਲਿਆਵੇ, ਇੱਥੇ ਜਿਹੜੇ ਠੇਕੇ ਵਾਲੇ ਆ ਉਹ ਧੋ ਦੇਣਗੇ, ਗੱਟੇ 'ਚ ਪਾ ਦੇਣਗੇ, ਪੈਕ ਕਰਕੇ ਟਰਾਲੀ 'ਚ ਰੱਖ ਦੇਣਗੇ।
ਬਿਲਕੁਲ
ਉਸ ਤੋਂ ਮੁੜ ਕੇ ਬੋਲੀ ਲੱਗ ਜਾਣੀ, ਵਪਾਰੀ ਆਉਣਗੇ ਹਨਾ, ਉਹ ਰੇਟ ਦੇਣਗੇ ਆਪਣਾ, ਜਿਹਨੂੰ ਰੇਟ ਠੀਕ ਲੱਗਿਆ ਹਨਾ, ਜ਼ਿਆਦਾ ਲੱਗਿਆ ਉਹ ਲੈ ਜਾਊਗਾ ਹਨਾ।
ਬਿਲਕੁਲ ਬਿਲਕੁਲ, ਹਾਂ ਉਹ ਬਸ ਬਿਲਕੁਲ ਬਿਲਕੁਲ, ਬਹੁਤ ਬਹੁਤ ਹੀ ਸੌਖਾ, ਮਤਲਬ ਕੋਈ, ਹਾਂ ਕੋਈ ਦਿੱਕਤ ਨਹੀਂ।
ਤੇ ਵੀ ਸੌਖਾ ਸਿਸਟਮ ਹੀ ਹੈਗਾ ਤੇ ਹੱਥੋਂ ਹੱਥੀ ਪੈਸੇ ਕੋਈ।
ਆਪਾਂ ਸ਼ਹਿਰ 'ਚ ਝੋਨਾ ਲੈ ਕੇ ਜਾਂਦੇ ਆ, 20-20 ਦਿਨ ਵਿਕਦਾ ਨਹੀਂ, ਫਿਰ 6-6 ਮਹੀਨੇ ਪੇਮੈਂਟ ਵੀ ਨਹੀਂ ਆਉਂਦੀ, ਉਹ ਚੱਕਰ ਵੀ ਹੈ ਨਹੀਂ,
ਹਾਂ, ਵੀ ਪੈਸੇ ਮਿਲ ਜਾਂਦੇ ਨਾਲ ਦੀ ਨਾਲ।
ਮਿਲ ਜਾਂਦੇ ਬਿਲਕੁਲ।
ਸਹੀ ਗੱਲ ਹੈ।
ਇਹ
ਤੇ ਜਿਹੜਾ ਮਤਲਬ ਐ ਆ ਵੀ ਕੋਈ ਮੋਟੀ ਹੈ, ਪਤਲੀ ਹੈ, ਬਰੀਕ ਹੈ, ਉਹ ਉਹੋ ਜਿਹੇ ਰੇਟ ਦੇ ਹਿਸਾਬ ਨਾਲ ਵਿਕ ਜਾਂਦੀ ਹੈ ਸਾਰੀ,
ਉਹ ਰੇਟ ਦੇ ਹਿਸਾਬ ਨਾਲ ਰਹਿੰਦੀ ਕੋਈ ਨਹੀਂ, ਰਹਿੰਦੀ ਕੋਈ ਨਹੀਂ।
ਰਹਿੰਦੀ ਕੋਈ ਨਹੀਂ।
ਇੱਕ ਪਾਸੋਂ ਬੋਲੀ ਕਰਨ ਲੱਗਣਾ ਤੇ ਦੂਜੇ ਸਿਰੇ ਤੱਕ ਜਾਣਾ ਹੈ।
ਠੀਕ ਹੈ,
ਜੇ ਜੀ ਗਾਜਰ ਹੋਊਗੀ, ਜੇ ਜੀ ਕੁਆਲਿਟੀ ਹੋਊਗੀ, ਉਹ ਵਿਕ ਜਾਣੀ ਹੈ। ਆਪਾਂ ਮੰਡੀ 'ਚ ਕੋਈ ਫਸਲ ਲੈ ਕੇ ਜਾਂਦੇ, ਕੋਈ ਜਿੰਸ ਲੈ ਕੇ, ਚਾਹੇ ਨਰਮਾ ਲੈ ਜਾਈਏ, ਚਾਹੇ ਝੋਨਾ, ਕਣਕ ਜਿਹੜੀ, ਕਈ ਵਾਰੀ ਕਹਿ ਦਿੰਦਾ ਵਪਾਰੀ, ਕਹਿੰਦਾ ਨਹੀਂ ਜੀ ਆਹ ਤਾਂ ਦਾਣਾ ਛੋਟਾ ਹੈ ਜੀ, ਇਹਦਾ ਰੇਸ਼ਾ ਨਹੀਂ ਗਾ ਜੀ, ਆ ਨਹੀਂ, ਛੱਡ ਦਿੰਦੇ ਆ, ਨਹੀਂ ਵਿਕਦੀ। ਉਹ ਗੱਲ ਨਹੀਂ ਗੀ, ਜਿਹੜਾ ਮਾਲ ਆਊਗਾ ਇੱਥੇ ਉਹ ਵਿਕੂਗਾ, ਬਿਨਾਂ ਵਿਕੇ ਨਹੀਂ ਰਹਿੰਦਾ।
ਵਿਕੂਗਾ। ਠੀਕ ਹੈ।
ਇਹ ਖਾਸੀਅਤ ਹੈ ਇਸ ਮੰਡੀ ਦੀ।
ਲਓ ਵੀ ਆਪਾਂ ਗੱਲ ਕਰੀ ਨਾ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਆਪਾਂ ਇਸ ਵਕਤ ਖੜੇ ਆ ਤੇ ਆਲ ਇੰਡੀਆ ਦੇ ਵਿੱਚ ਤੇ ਮੋਟੇ ਤੌਰ ਤੇ ਕਹਿ ਲਈਏ ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ, ਦਿੱਲੀ, ਹਿਮਾਚਲ ਤੇ ਜੰਮੂ ਕਸ਼ਮੀਰ ਦੇ ਸਾਰੇ ਗਾਜਰ ਜਾਂਦੀ ਹੈ।
ਬਿਲਕੁਲ,
ਕਿਸੇ ਨੇ ਕੋਈ ਗਾਜਰ ਲੈਣੀ, ਕਿਉਂਕਿ ਮਿਠਾਸ ਵਾਲੀ ਗਾਜਰ ਹੈ ਤੇ ਆਰਗੈਨਿਕ ਹੈ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦਿਓ।
ਹਾਂ ਬਿਲਕੁਲ। ਕਈ ਵਾਰੀ ਕੀ ਹੁੰਦਾ ਹੈ, ਜਿਹੜਾ ਵਪਾਰੀ ਬੈਠਾ ਹੁੰਦਾ ਹੈ, ਚਾਹੇ ਉਹ ਆਪਾਂ ਮੰਨ ਕੇ ਚੱਲੀਏ ਵੀ ਬੰਗਾਲ 'ਚ ਬੈਠਾ ਹੈ, ਚਾਹੇ ਉਹ ਬਿਹਾਰ 'ਚ ਬੈਠਾ, ਉਹ ਆ ਨਹੀਂ ਸਕਦੇ। ਉਹ ਕਹਿੰਦੇ ਵੀ ਮਾਲ ਤਾਂ ਵਧੀਆ ਉੱਥੋਂ ਦਾ, ਪਰ ਉੱਥੇ ਆਉਣ ਦਾ ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਜੀ। ਤੇ ਇੱਥੋਂ ਲੋਕਲ ਜਿਹੜੇ ਆ ਕਿਸਾਨ ਹੈ ਉਹ ਵੀ ਭੇਜ ਦਿੰਦੇ ਆ।
ਹੂੰ
ਵਪਾਰੀ ਆਪਦੇ ਪੈਸੇ ਕਿਸਾਨ ਦੇ ਅਕਾਊਂਟ 'ਚ ਉੱਥੋਂ ਪਾ ਦੇ, ਕਿਸਾਨ ਇੱਥੋਂ ਗੱਡੀ ਭਰ ਕੇ ਭੇਜ ਦਿੰਦਾ ਹੈ।
ਹੂੰ
ਤੇ ਕਿਸੇ ਨੂੰ ਸਾਥੀ ਨੂੰ ਅਗਰ ਜ਼ਰੂਰਤ ਹੋਵੇ ਤਾਂ ਉਹ ਮੇਰੇ ਨਾਲ ਵੀ ਸੰਪਰਕ ਕਰ ਸਕਦਾ। ਮੇਰਾ ਨੰਬਰ ਹੈ ਜੀ 9116910029।
ਇੰਗਲਿਸ਼ ਚ ਬੋਲ ਦਿਓ ਜੀ ਸਾਰਾ।
9116910029।
ਨਾਮ ਕੀ ਸੀਗਾ ਜੀ?
ਮੇਰਾ ਨਾਮ ਅਮਰ ਸਿੰਘ ਬਿਸ਼ਨੋਈ।
ਅਮਰ ਸਿੰਘ ਬਿਸ਼ਨੋਈ।
ਪਿੰਡ ਸਾਧੂਵਾਲੀ, ਸ਼੍ਰੀ ਗੰਗਾਨਗਰ, ਰਾਜਸਥਾਨ।
ਠੀਕ ਹੈ ਜੀ, ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵਾਲੀ ਘੋਲ ਨਾ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ ਬਾਈ।
ਬਿਲਕੁਲ, ਸਾਥੀ ਇੱਥੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਜਿੰਨੇ ਵੀ ਦੇਖਣ ਵਾਲੇ ਵੀਰ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੇ ਮਿਹਨਤ ਕਰ ਰਹੇ ਆ ਕਿਸਾਨ ਦੇ ਲਈ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਹੋਵੇ। ਤੇ ਸਭ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ।
ਸਤਿ ਸ਼੍ਰੀ ਅਕਾਲ, ਧੰਨਵਾਦ।